ਸੰਗਤ ਜੀ, ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਹਿੰਦ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਇੱਕ ਗੱਲ ਵੀ ਅੱਜ ਜੋ ਦੀਨਾਨਗਰ ਦੇ ਹਾਲਾਤ ਨੇ, ਬਾਰਡਰ ਏਰੀਏ ਦੇ, ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਅਸੀਂ ਉਹਨਾਂ ਲਈ ਕੁਝ ਚੀਜ਼ ਲੈ ਕੇ ਆਏ ਹਾਂ। ਸੋ ਸੰਗਤ ਜੀ, ਸਭ ਤੋਂ ਪਹਿਲੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਜਿਹੜੇ ਬਾਰਡਰ ਦੇ ਇਲਾਕੇ ਆ, ਜਿਹੜੇ ਜਿਹੜੇ ਪਿੰਡ ਇਸ ਚਪੇਟ ਵਿੱਚ ਆਏ ਨੇ, ਜਿਹੜੇ ਵੀ ਮੇਰੇ ਵੀਰ ਭਰਾ ਲੋਕਾਂ ਦੇ ਘਰ ਟੁੱਟ ਗਏ ਨੇ ਜਾਂ ਕੁਝ ਹੋ ਗਿਆ, ਜੋ ਰਹਿਣ ਦੇ ਕਾਬਲ ਨਹੀਂ ਆ ਜਾਂ ਤਰਪਾਲਾਂ ਲਗਾ ਕੇ ਰਹਿ ਰਹੇ ਨੇ, ਉਹਨਾਂ ਵਾਸਤੇ ਅਸੀਂ ਕੁਝ ਚੀਜ਼ ਲੈ ਕੇ ਆਏ ਹਾਂ। ਸਭ ਤੋਂ ਪਹਿਲੇ ਉਹਨਾਂ ਨੂੰ ਇਹ ਅਸੀਂ ਦੀਨਾਨਗਰ ਦੇ ਵਿੱਚ ਅਸੀਂ ਉਹਨਾਂ ਦੇ ਪੱਠਿਆਂ ਦਾ ਵੀ ਬੰਦੋਬਸਤ ਕੀਤਾ। ਸੋ ਮੈਂ ਇੱਕ ਵਾਰੀ ਵੀਡੀਓ ਦਿਖਾ ਦਿਓ, ਇਹ ਪੱਠੇ ਨੇ, ਇਹ ਪੱਠੇ ਅਸੀਂ ਮੁੱਲ ਲੈ ਲਏ ਨੇ ਉਹਨਾਂ ਦੇ ਡੰਗਰਾਂ ਦੇ ਵਾਸਤੇ। ਅਗਰ ਤੁਹਾਡੇ ਡੰਗਰ ਪੱਠਿਆਂ ਦੀ ਜ਼ਰੂਰਤ ਹੈ ਤਾਂ ਅਸੀਂ ਪੱਠੇ ਵੀ ਤੁਹਾਡੇ ਵਾਸਤੇ ਬੰਦੋਬਸਤ ਕੀਤਾ ਆ। ਸੋ ਦੂਸਰੀ ਜਿਹੜੀ ਚੀਜ਼ ਆ, ਅਸੀਂ ਇੱਥੇ ਇੱਕ ਹਾਲ ਬਣਾਇਆ, ਹਾਲ ਬਣਿਆ ਹੋਇਆ ਸਾਡੇ ਕੋਲ ਇੱਕ ਵੱਡਾ, ਜੋ 40 ਬਾਈ 50 ਦਾ ਆ। ਜਿਸ ਵੀ ਮੇਰੇ ਭੈਣ ਭਰਾ ਨੂੰ ਕੋਈ ਪ੍ਰੋਬਲਮ ਆ ਰਹੀ ਆ, ਉਹ ਸਾਡੇ ਨਾਲ ਸੰਪਰਕ ਕਰਕੇ ਉਸ ਦਾ ਰਹਿਣ ਦਾ ਜੋ ਰਹਿਣ ਤੇ ਸਹਿਣ, ਨਹਾਣ ਧੋਣ, ਰੋਟੀ ਪਾਣੀ, ਸਾਰਾ ਜਿਹੜਾ ਬੰਦੋਬਸਤ ਅਸੀਂ ਉਹਦਾ ਕਰਾਂਗੇ। ਸੋ ਉਹ ਵੀ ਹਾਲ ਮੈਂ ਤੁਹਾਡੇ ਨਾਲ ਇੱਕ ਵਾਰੀ ਵੀਡੀਓ ਉਹਦੀ ਸ਼ੇਅਰ ਕਰ ਦਿਆਂਗਾ। ਸੋ ਜਿਹੜੀ ਪਿੱਛੇ ਜਿਹੜੀ ਗਰਾਊਂਡ ਆ, ਅਗਰ ਤੁਹਾਡੇ ਜਿਹੜੇ ਪਸ਼ੂ ਆ ਨਹੀਂ ਰਹਿ ਸਕਦੇ, ਤੁਸੀਂ ਚੱਲਣ ਫਿਰਨ ਦਾ ਵੀ ਇਹ ਜਗ੍ਹਾ ਆ, ਇਹ ਤੁਹਾਡੇ ਵਾਸਤੇ ਅਸੀਂ ਜਗ੍ਹਾ, ਤੁਸੀਂ ਘੁੰਮ ਫਿਰ ਸਕਦੇ ਹੋ, ਜੋ ਸ਼ਹਿਰ ਦੇ ਲਾਗੇ ਆ ਔਰ ਲਾਗੇ ਇੱਕ ਮੰਦਿਰ ਆ ਜਿੱਥੇ ਪੂਜਾ ਪਾਠ ਵੀ ਤੁਸੀਂ ਕਰ ਸਕਦੇ ਹੋ। ਤੇ ਸ਼ਹਿਰ ਜੋ ਮੇਨ ਹੈ, ਇਹ ਮੇਨ ਰੋਡ ਇੱਥੋਂ ਥੋੜ੍ਹੀ ਦੂਰ ਆ, ਗੁਰਦੁਆਰੇ ਦੇ ਲਾਗੇ ਦੀਨਾਨਗਰ ਬਿਲਕੁਲ ਰੋਡ ਦੇ ਉੱਪਰ ਇਹ ਜਗ੍ਹਾ ਆ, ਜਿੱਥੋਂ ਤੁਸੀਂ ਆਉਣ ਜਾਣ ਲਈ ਸ਼ਹਿਰ ਚੋਂ ਅਗਰ ਕੋਈ ਚੀਜ਼ ਲੈਣਾ ਚਾਹੁੰਦੇ ਹੋ ਤੇ ਆਪਣੀ ਲੈ ਸਕਦੇ ਹੋ। ਸੋ ਦੂਸਰੀ ਚੀਜ਼, ਹੁਣ ਮੈਂ ਇੱਕ ਚੀਜ਼ ਦੱਸ ਦਿਆਂ ਤੁਹਾਨੂੰ, ਆ ਜਾਓ ਭਾਜੀ ਥੋੜ੍ਹਾ ਜਿਹਾ। ਇਹ ਹਾਲ ਹੈ ਸਾਡੇ ਕੋਲ, ਇਹ ਹਾਲ ਆ ਤੁਹਾਡੇ ਵਾਸਤੇ ਅਸੀਂ ਤਿਆਰ ਕਰ ਦਿਆਂਗੇ ਹਾਲ, ਬਿਸਤਰੇ, ਪਾਣੀ, ਲੈਟਰਿਨ ਬਾਥਰੂਮ, ਰੋਟੀ, ਖਾਣ ਪੀਣ, ਤੁਹਾਡਾ ਮੈਡੀਸਨ ਦਾ, ਦਵਾਈਆਂ ਦਾ, ਕਿਸੇ ਵੀ ਪ੍ਰਕਾਰ ਦਾ ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਸਾਡੀ ਜਿਹੜੀ ਪੂਰੀ ਟੀਮ ਹੈ ਤੁਹਾਡੇ ਨਾਲ ਖੜ੍ਹੀ ਆ। ਔਰ ਅਸੀਂ ਇੱਥੇ ਰਹਿਣ ਸਹਿਣ ਦਾ, ਸਾਹਮਣੇ ਰੋਡ ਹੈ, ਇੱਕ ਵਾਰੀ ਭਾਜੀ ਰੋਡ ਦਿਖਾ ਦਿਓ ਇਹਨਾਂ ਨੂੰ ਮਾੜਾ ਜਿਹਾ। ਇਹ ਰੋਡ ਆ, ਪਾਣੀ, ਰੋਟੀ, ਅਸੀਂ ਇਹ ਭਾਂਡੇ ਭੂੰਡੇ ਸਾਰੇ ਲੈ ਲਏ ਆ। ਕਿਸੇ ਵੀ ਮੇਰੇ ਵੀਰ ਭਰਾ ਨੂੰ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੈ ਦੀਨਾਨਗਰ 'ਚ, ਅਸੀਂ ਤੁਹਾਡੀ ਹੱਲ ਕਰਾਂਗੇ। ਬਾਕੀ ਫਿਰਨ ਤੁਰਨ ਨੂੰ ਵੀ ਬਹੁਤ ਵਧੀਆ ਜਗ੍ਹਾ ਇੱਥੇ। ਇਹ ਮੇਨ ਰੋਡ ਹੈ, ਮੇਨ ਨਾਲ ਲੱਗਿਆ ਦੀਨਾਨਗਰ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਰੋਡ ਹੈ ਜੀ।
ਸੋ ਮੇਰੀ ਬੇਨਤੀ ਹੈ, ਫਿਰ ਮੈਂ ਇੱਕ ਵਾਰੀ ਰਿਪੀਟ ਕਰ ਰਿਹਾ ਆਪਣੀ ਗੱਲ ਨੂੰ, ਦੀਨਾਨਗਰ ਦੇ ਹੜ੍ਹ ਪ੍ਰਭਾਵਿਤ ਇਲਾਕਾ ਜਿੰਨੇ ਵੀ ਮੇਰੇ ਵੀਰ ਭਰਾ, ਭੈਣ ਭਰਾ ਨੇ, ਕਿਸੇ ਦੀ ਘਰ ਦਾ ਨਹੀਂ ਉੱਥੇ ਜਗ੍ਹਾ ਬਚੀ ਰਹਿਣ ਨੂੰ ਜਾਂ ਕੁਛ ਉਹਦੇ ਡੰਗਰ ਵੱਛਾ ਨਹੀਂ ਹੋ ਰਿਹਾ, ਉਹਨਾਂ ਦਾ ਸਾਰਿਆਂ ਦਾ ਜਿਹੜਾ ਰਹਿਣ ਬਸੇਰਾ, ਰੋਟੀ ਪਾਣੀ, ਖਾਣ ਪੀਣ, ਮੈਡੀਸਨ, ਹਰੇਕ ਚੀਜ਼ ਦਾ ਅਸੀਂ ਇੱਥੇ ਬੰਦੋਬਸਤ ਕਰਦੇ ਹਾਂ। ਜੋ ਬਿਲਡਿੰਗ ਹੈ ਬਣੀ ਆ, ਇਹ ਹਾਲ ਉਹਨਾਂ ਵਾਸਤੇ ਆ ਤੇ ਸਾਡੇ ਨਾਲ ਸੰਪਰਕ ਕੀਤਾ ਜਾਵੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।